ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਠੀਕ ਠਾਕ ਰਹੋ ਜੀ। ਆਹ ਦੇਖੀਂ ਭੂਕਾਂ ਕਿੱਦਾਂ ਨਿਕਲ ਆਉਂਦੀਆਂ ਗੰਢਿਆਂ ਦੀਆਂ।
ਅੱਜ ਕੱਲ੍ਹ ਇਦਾਂ ਹੀ ਹੁੰਦੀ ਆ।
ਲਸਣ ਦੀਆਂ ਵੀ ਹੁਣ ਨਿਕਲੀਆਂ ਜਾ ਕੇ।
ਲਸਣ ਵਧੀਆ ਰਿਹਾ ਹੁਣ ਤੱਕ ਆਪਣਾ।
ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਆਪਣੇ ਘਰਾਂ ਪਰਿਵਾਰਾਂ 'ਚ ਠੀਕ ਠਾਕ ਰਹੋ ਜੀ। ਲਓ ਜੀ, ਮੈਂ ਹੁਣ ਸ਼ਾਮ ਦਾ ਟਾਈਮ ਹੋ ਗਿਆ, ਚੱਕ ਲਈਏ ਦਾਲ ਸਬਜ਼ੀ। ਦਾਲ ਤਾਂ ਮੈਂ ਧਰ ਦਿੱਤੀ ਆ, ਮੂੰਗੀ ਮਸਰਾਂ ਦੀ ਬਣਨੀ, ਬਸ ਉਹਦਾ ਤੜਕਾ ਕੱਟਣਾ ਆ ਹੁਣ ਥੋੜ੍ਹਾ ਜਿਹਾ, ਦੋ ਚਾਰ ਚੀਜ਼ਾਂ ਨਾਲ ਮੈਂ ਬਣਾਉਣੀ ਆ ਚਟਣੀ ਪੂਦਨੇ ਧਨੀਏ ਦੀ, ਤਾਂ ਵਿੱਚ ਕੀ ਪਾਉਣਾ, ਮੂੰਗਫਲੀ ਪਾ ਕੇ। ਅੱਜ ਨਵੇਂ ਤਰੀਕੇ ਦੀ ਬਣਾਉਣੀ ਆ। ਕੱਚੀ ਮੂੰਗਫਲੀ ਨਾ ਮੈਂ ਭੁੰਨ ਲਈ ਆ ਕੱਢ ਕੇ, ਤੇ ਬਾਕੀ ਮੈਂ ਕਰ ਲਵਾਂ ਸਾਰਾ ਸਮਾਨ ਇੱਥੇ ਪਹਿਲੇ ਤਾਂ ਰੈਡੀ, ਫੇਰ ਉਹ ਕਰਦੇ ਆ। ਅੱਖਾਂ 'ਚ ਖਾਜ ਬੜੀ ਹੁੰਦੀ, ਮਿੱਟੀ ਬੜੀ ਪੈ ਗਈ।
ਐਲਰਜੀ ਹੋ ਜਾਂਦੀ ਹੈ।
ਅੱਜ ਨਾ ਮੈਂ ਸਵੇਰ ਦੀ ਘਰੋਂ ਨਿਕਲੀ ਆ ਤਾਂ ਘੰਟਾ ਕੁ ਹੋਇਆ ਘਰ ਵੜੀ ਨੂੰ। ਅੱਜ ਗਈ ਸੀ ਬਾਬਾ ਸ਼ੇਖ ਫਤਿਹ ਖੀਰ ਲੈ ਕੇ। ਸਵੇਰੇ 6:30 ਵਾਲੀ ਬੱਸੇ ਗਈ ਮੈਂ।
6:15 ਹੁੰਦੀ ਬੱਸ।
6:30 ਇੱਥੇ ਆਈ ਸੀਗੀ।
ਲੇਟ ਹੋ ਗਈ ਅੱਜ।
ਨਹੀਂ, 6:15 ਮਾਨਪੁਰੋਂ ਤੁਰਦੀ ਆ ਬੱਸ ਉਹ। 6:23 ਤੇ ਮੈਂ ਪੂਰਾ ਟਾਈਮ ਲੱਗਿਆ, 6:23 ਤੇ ਪਹੁੰਚੀ ਸੀ ਇੱਥੇ। 3 ਘੰਟੇ ਲੱਗ ਗਏ ਮੈਨੂੰ ਜਾਣ ਨੂੰ। ਇੱਥੋਂ ਗਈ ਫਗਵਾੜੇ, ਫਗਵਾੜਿਓਂ ਜਲੰਧਰ ਵਾਲੀ ਬੱਸ, ਜਲੰਧਰੋਂ ਫਿਰ ਅੰਮ੍ਰਿਤਸਰ ਵਾਲੀ ਬੱਸ ਲਈ। ਤੇ ਫਿਰ ਮੈਂ ਉਤਰੀ ਉੱਥੇ ਜੰਡਿਆਲੇ। ਗਈ ਤਾਂ ਮੈਂ ਕਿੰਨੇ ਚਿਰ ਬਾਅਦ ਆ, ਤਾਂ ਪਹਿਲੀ ਇੱਕ ਵਾਰੀ ਮੈਨੂੰ ਲੱਗਦਾ 10-12 ਸਾਲ ਹੋ ਗਏ, ਉਦੋਂ ਗਈ ਸੀ ਨਾ ਭੈਣ ਦੇ ਨਾਲ।
ਨਹੀਂ, ਬਹੁਤਾ ਟਾਈਮ।
ਉੱਥੇ ਤਾਂ ਮੈਨੂੰ ਬੱਸ 'ਚ ਹੀ ਸਾਥ ਮਿਲ ਗਿਆ ਇੱਕ, ਜਿਹਦੇ ਨਾਲ ਮੈਂ ਨਾ ਜਲੰਧਰੋਂ ਬੱਸ 'ਚ ਬੈਠੀ, ਉਹਨੇ ਵੀ ਪਹਿਲੇ ਮੈਂ ਨਾ ਬੱਸ 'ਚ ਬਹਿ ਕੇ ਨਾ ਮੈਂ ਕਿਹਾ ਜਾ ਪਤਾ ਨਹੀਂ ਕਿੱਥੇ ਕੁ ਆਉਣਾ ਆ, ਜੰਡਿਆਲੇ ਦਾ ਅੱਡਾ ਪਤਾ ਨਹੀਂ ਕਿੱਥੇ ਕੁ ਆਉਣਾ ਆ।
ਰਈਆ ਲੰਘ ਕੇ ਆ ਨਾ ਗਾਂਹ।
ਉਹ ਜਿਹੜਾ ਮੈਂ ਕਹਿੰਦੀ ਸੀ ਨਾ ਨਹਿਰ ਵਾਲਾ ਅੱਡਾ, ਉਹ ਰਈਏ ਦਾ ਆ। ਨਹਿਰ ਵਾਲਾ, ਰਈਏ ਦੇ ਦੋ ਅੱਡੇ ਆਉਂਦੇ, ਇੱਕ ਨਹਿਰ ਵਾਲਾ ਅੱਡਾ, ਇਹਦਾ ਇੱਕੋ ਹੀ ਅੱਡਾ ਸੀਗਾ ਇਹਦਾ ਤਾਂ।
ਮੈਨੂੰ ਪੱਕੀ ਨਿਸ਼ਾਨੀ ਵੀ ਪਹਿਲਾਂ ਰਈਆ ਲੰਘ ਜਾਵੇ ਫੇਰ।
ਪਹਿਲੇ ਰਈਏ ਦਾ ਪਹਿਲੇ ਨਹਿਰ ਵਾਲਾ ਅੱਡਾ ਆਉਂਦਾ ਆ, ਉਹ ਤੋਂ ਬਾਅਦ ਫਿਰ ਮੇਨ ਅੱਡਾ ਜਿਹੜਾ ਆਉਂਦਾ ਆ।
ਇਹਦੇ ਵੀ ਦੋ ਅੱਡੇ ਹੈਗੇ ਆ।
ਪਤਾ ਨਹੀਂ ਇਹਦੇ।
ਕੋਈ ਸਵਾਰੀ ਹੋਵੇ ਤਾਂ ਰੁਕਦੇ ਬੱਸ ਵਾਲੇ, ਨਹੀਂ ਤਾਂ ਨਹੀਂ।
ਉਹਨੇ ਮੇਨ ਅੱਡੇ ਤੇ ਲਾਇਆ ਜਾ ਕੇ।
ਇਹ ਤੋਂ ਪਿੱਛੇ ਇੱਕ ਟਾਂਗਰਾ, ਖਿਲਚੀਆਂ, ਇਦਾਂ ਦੇ ਅੱਡੇ ਆਉਂਦੇ ਆ।
ਉਹ ਜਦੋਂ ਨਾ ਕੁਦਰਤੀ ਜਿਹਦੇ ਨਾਲ ਮੈਂ ਬੈਠੀ ਤਾਂ ਉਹਨੇ ਵੀ ਜੰਡਿਆਲੇ ਦੀ ਟਿਕਟ ਲਈ। ਮੈਂ ਕਿਹਾ ਚੱਲ ਜੰਡਿਆਲੇ ਦਾ ਇਹਨੇ ਉਤਰਨਾ ਹੋਊਗਾ, ਮੈਨੂੰ ਵੀ ਪਤਾ ਲੱਗ ਜੂਗਾ। ਤਾਂ ਉੱਥੋਂ ਫੇਰ ਜਦੋਂ ਉਤਰੀ ਬੱਸ ਤਾਂ ਮੈਂ ਨਹੀਂ ਉਹਨੂੰ ਪੁੱਛਿਆ ਵੀ ਤੂੰ ਵੀ ਉੱਥੇ ਜਾਣਾ ਆ। ਮੈਂ ਕਿਹਾ ਚੱਲ ਮੈਂ ਕਿਸੇ ਦੁਕਾਨ ਵਾਲੇ ਨੂੰ ਪੁੱਛਦੀ ਹਾਂ ਇੱਥੋਂ ਵੀ ਬਾਬਾ ਸ਼ੇਖ ਫਤਿਹ ਜਾਣ ਨੂੰ ਕੀ ਸਾਧਨ ਆ ਇੱਥੇ।
ਉਹ ਹਜੇ ਮੈਂ ਤੁਰੀ ਜਾਂਦੀ ਸੀ ਪਰੇ ਨੂੰ, ਤਾਂ ਉੱਧਰੋਂ ਇੱਕ ਵਾਜਾਂ ਮਾਰਦਾ ਆ ਗਿਆ। ਤਾਂ ਤੂੰ ਧਾਰਾਂ ਤਾਂ ਨਹੀਂ ਚੋਣੀਆਂ?
ਚੋਣੀਆਂ ਤੇ ਹੈਗੀਆਂ, ਕੋਈ ਗੱਲ ਨਹੀਂ।
ਚੱਲ ਏਦਾਂ ਕਰ, ਮੈਂ ਇੱਥੇ ਲਾ ਲੈਨੀ ਸੈਲਫੀ ਤੇ ਇਹਨੂੰ, ਤੂੰ ਚੋ ਲਾ। ਚਲੋ ਜੀ, ਮੈਂ ਬਾਕੀ ਗੱਲ ਤੁਹਾਡੇ ਨਾਲ ਬਾਅਦ ਚ ਕਰਦੀ ਆਂ। ਭੈਣ ਨੂੰ ਧਾਰਾਂ ਨੂੰ ਕੁਵੇਲਾ ਹੁੰਦਾ ਆ, ਮੇਰੀ ਕਹਾਣੀ ਲੰਮੀ ਆ ਹਜੇ। ਨਾਲ ਨਾਲ ਮੈਂ ਕੰਮ ਕਰ ਲੈਂਦੀ ਆ, ਨਾਲ ਨਾਲ ਤੁਹਾਨੂੰ ਸਾਰੀ ਦੱਸਦੀ ਆ ਸਟੋਰੀ।
ਚਲੋ ਕੋਈ ਗੱਲ ਨਹੀਂ।
ਹਾਂ, ਚੱਲ ਤੂੰ ਚੋ ਲਾ ਪਸ਼ੂ, ਕਰ ਦੇ ਬੰਦ, ਫਿਰ ਮੈਂ ਬਾਅਦ ਚ ਕਰ ਲੈਂਦੀ ਆ। ਲਓ ਜੀ, ਭੈਣ ਚੱਲੀ ਆ ਪਸ਼ੂ ਚੋਣ, ਤਾਂ ਮੈਂ ਮਾੜੀ ਜਿਹੀ ਮੰਮੀ ਦਾਲ ਦੇਖ ਲੈ, ਜ਼ਿਆਦਾ ਤਾਂ ਨਾ ਰਿੱਝ ਜਾਊ। ਹੈਂ? ਲੂਣ ਹਲਦੀ ਪਾ ਤਾ, ਬਸ ਤੜਕਾ ਮੈਂ ਕੱਟ ਕੇ ਪਾਉਣਾ ਆ। ਉਹ ਹਜੇ ਮੈਂ ਕਿਹਾ ਚੱਲ ਮੈਂ ਇੱਥੋਂ ਪੁੱਛਦੀ ਆ ਭਈ ਇੱਥੋਂ ਜਾਣ ਦਾ ਸਾਧਨ ਕੀ ਆ। ਤਾਂ ਇੱਕ ਜਿੱਦਾਂ ਆਟੋ ਵਾਲਾ ਵਾਜਾਂ ਮਾਰਦਾ ਆ ਗਿਆ, ਬਾਬਾ ਸ਼ੇਖ ਫਤਿਹ, ਬਾਬਾ ਸ਼ੇਖ ਫਤਿਹ। ਮੈਂ ਹਜੇ ਉਹਨੂੰ ਪੁੱਛਣ ਲੱਗੀ ਸੀਗੀ ਗਾਂਹ ਹੋ ਕੇ ਵੀ ਕਿੱਥੇ ਗਿਆ ਆਟੋ ਤੇਰਾ। ਤਾਂ ਉਹ ਜਿਹੜੀ ਨਾਲ ਸੀ ਬੱਸ 'ਚੋਂ ਉਤਰੀ, ਕਹਿੰਦੀ ਆ ਜਾਓ, ਕਹਿੰਦੀ ਮੈਂ ਵੀ ਉੱਥੇ ਨੂੰ ਜਾਣਾ ਆ। ਤਾਂ ਉੱਥੇ ਅਸੀਂ ਆਟੋ 'ਚ ਬਹਿ ਗਈਆਂ, ਦੋ ਸਵਾਰੀਆਂ ਹੋਰ ਬੈਠੀਆਂ ਸੀ ਵਿਚਲੇ ਵਿੱਚ। ਤੇ ਉਹ ਸੀਗੀਆਂ ਕਿੱਥੋਂ ਆਈਆਂ, ਫਤਿਹਗੜ੍ਹ ਸਾਹਿਬ ਤੋਂ। ਕਹਿੰਦੀਆਂ ਅਸੀਂ 5 ਵਜੇ ਦੀਆਂ ਤੁਰੀਆਂ ਆ ਘਰੋਂ। ਉਹ ਪਹਿਲੇ ਦੇਖ ਲਓ ਵੀ ਫਤਿਹਗੜ੍ਹ ਸਾਹਿਬ ਤੋਂ ਪਹਿਲੇ ਕਹਿੰਦੀਆਂ ਅਸੀਂ ਪਤਾ ਨਹੀਂ ਪਟਿਆਲੇ ਵਾਲੀ ਬੱਸ ਲੈ, ਪਤਾ ਨਹੀਂ ਕਿੱਦਾਂ, ਤਾਂ ਲੁਧਿਆਣੇ ਵਾਲੀ ਬੱਸ 'ਚ, ਲੁਧਿਆਣਿਓਂ ਫੇਰ ਕਹਿੰਦੀ ਇੱਥੇ ਅੰਮ੍ਰਿਤਸਰ ਵਾਲੀ ਬੱਸ 'ਚ ਬੈਠੀਆਂ ਸੀ, ਫੇਰ ਉੱਥੇ ਉਤਰੀਆਂ ਜਾ ਕੇ। ਤੇ ਜਾਂਦੇ ਉਹ ਮੈਂ ਬਾਬਾ ਸ਼ੇਖ ਫਤਿਹ ਉੱਥੇ ਨਾ ਜਿੱਦਾਂ ਪਸ਼ੂਆਂ ਦੀ ਸੁੱਖ ਦੀ ਚੜ੍ਹਦੀ ਆ ਖੀਰ, ਕਈ ਲੋਕੀ ਪੈਸੇ ਚੜ੍ਹਾ ਦਿੰਦੇ ਆ, ਜਿੱਦਾਂ ਪਸ਼ੂ ਵੇਚ ਲੈਂਦੇ ਆ ਕਈ, ਤਾਂ ਫੇਰ ਪੈਸੇ ਸੁੱਖੇ ਹੁੰਦੇ ਆ ਵਿੱਚੋਂ ਉਹਨਾਂ ਨੇ। ਸਾਡੇ ਪਾਪਾ ਜੀ ਜਾਂਦੇ ਹੁੰਦੇ ਸੀ ਚਿਰਾਂ ਦੇ ਪਹਿਲੇ, ਜਦੋਂ ਅਸੀਂ ਛੋਟੀ ਛੋਟੀਆਂ ਸੀਗੀਆਂ, ਉਦੋਂ ਦੇ ਪਾਪਾ ਜੀ ਨੂੰ ਜਾਂਦੇ ਦੇਖਦੇ ਸੀਗੇ। ਸਾਡੀ ਤਾਂ ਖੀਰ ਲੇਟ ਹੋ ਜਾਂਦੀ ਹੈ, ਤਾਂ ਪਾਪਾ ਜੀ ਤਾਂ ਸਾਡੇ ਬਸ ਜਿੱਦਾਂ ਹੀ ਪਸ਼ੂ ਸੂਣਾ, 7-8 ਦਿਨ ਬਾਅਦ ਜਿੱਦਾਂ ਹੀ ਆਨਰ ਲਾਉਣਾ ਆ ਵਿੱਚ ਖੀਰ ਬਣਾ ਲੈਣੀ ਪਹਿਲੇ ਘਰ, ਉਹਨੂੰ ਕਹਿੰਦੇ ਹੁੰਦੇ ਆ ਆਨਰ ਲਾ ਲਿਆ। ਉਹ ਤੋਂ ਬਾਅਦ ਪਾਪਾ ਜੀ ਨੇ ਕਹਿਣਾ ਖੀਰ ਬਣਾ ਦਿਓ, ਮੈਂ ਚੜ੍ਹਾ ਆਵਾਂ। ਤਾਂ ਸਾਡੇ ਪੇਕੇ ਪਿੰਡ ਵਾਲੇ ਫੇਰ ਸਾਡੇ ਪਾਪਾ ਜੀ ਤੋਂ ਬਾਅਦ ਫੇਰ ਬੀਬੀ ਜਾਣ ਲੱਗ ਪਈ ਜਿੱਦਾਂ। ਤਾਂ ਹੁਣ ਜਦੋਂ ਸਾਡੀ ਬੀਬੀ ਦੇ ਇੱਦਾਂ ਹੋ ਗਿਆ ਵੀ ਮੇਰੇ ਤੋਂ ਹੁਣ ਜਾ ਨਹੀਂ ਹੋਇਆ ਕਰਨਾ, ਤਾਂ ਕਹਿੰਦੀ ਮੈਂ ਮੱਥਾ ਟੇਕ ਕੇ ਆਉਣਾ, ਵੀ ਮੈਂ ਨਹੀਂ ਹੁਣ ਆਇਆ ਕਰਨਾ। ਤੇ ਭਤੀਜਾ ਮੇਰਾ ਜਿਹੜਾ ਵੱਡਾ, ਉਹ ਕਹਿੰਦਾ ਬੀਬੀ ਮੱਥਾ ਨਾ ਟੇਕੀਂ, ਇੱਕ ਵਾਰੀ ਮੈਨੂੰ ਦਿਖਾਲ ਦੇ ਜਗ੍ਹਾ ਕਿੱਥੇ ਆ ਉਹ। ਉਹ ਗੱਡੀ 'ਚ ਚੱਲ ਗਿਆ ਉਹਦੇ ਨਾਲ। ਉਹ ਵਿਚਾਰਾ ਦੋ ਕੁ ਵਾਰੀ ਲੈ ਕੇ ਗਿਆ ਖੀਰ, ਤਾਂ ਚਲੋ ਮਹਾਰਾਜ ਨੇ ਉਹਨੂੰ ਬਹੁਤਾ ਨਹੀਂ ਮੌਕਾ ਦਿੱਤਾ। ਹੁਣ ਦੇਖੋ ਗਾਂਹ ਕਿੱਦਾਂ ਕਰਦੇ ਆ ਉਹ। ਚਲੋ ਜੀ, ਮੈਂ ਤਾਂ ਗੱਲ ਕਰਦੀ ਪਈ ਸੀ, ਉੱਥੇ ਨਾ ਸਾਡੀਆਂ ਗਾਈਆਂ ਪਿੱਛੇ ਜਿਹੇ ਸਾਡੀ ਆਹ ਜਿਹੜੀ ਗਾਈ ਕੱਲ੍ਹ ਸੂਈ ਆ, ਇਹ ਨਾ ਬਹੁਤ ਢਿੱਲੀ ਹੋ ਗਈ। ਤਾਂ ਚਲੋ ਅਰਦਾਸਾਂ ਮਹਾਰਾਜ ਨੂੰ ਵੀ ਕੀਤੀਆਂ, ਤਾਂ ਭੈਣਾਂ ਭਰਾਵਾਂ ਨੇ ਵੀ ਸਾਰੇ ਅਰਦਾਸਾਂ ਕੀਤੀਆਂ। ਚਲੋ ਗਾਈ ਸਾਡੀ ਬਹਿ ਗਈ ਸੀਗੀ, ਸੱਤਵੇਂ ਕੁ ਮਹੀਨੇ 'ਚ ਬਹਿ ਗਈ ਸੀ, ਜਿੱਦਾਂ ਉੱਠ ਨਹੀਂ ਸੀ ਹੁੰਦਾ ਇਹਦੇ ਕੋਲੋਂ।
ਤਾਂ ਫਿਰ ਵਿੱਚੋਂ ਕਈਆਂ ਨੇ ਕਿਹਾ ਵੀ ਤੁਸੀਂ ਉੱਥੇ ਬਾਬਾ ਸ਼ੇਖ ਫਤਿਹ ਖੀਰ ਲੈ ਕੇ ਜਾਂਦੇ, ਉੱਥੇ ਵੀ ਅਰਦਾਸ ਕਰੋ। ਚਲੋ ਮਹਾਰਾਜ ਰਲ ਮਿਲ ਕੇ ਸਾਰਿਆਂ ਭੈਣ ਭਰਾਵਾਂ ਦੀ ਅਰਦਾਸ ਲੱਗੀ, ਡਾਕਟਰ ਦੀ ਦਵਾਈ ਲੱਗੀ, ਚਲੋ ਅਸੀਂ ਉੱਥੇ ਵੀ ਅਰਦਾਸ ਕੀਤੀ ਬਾਬਾ ਸ਼ੇਖ ਫਤਿਹ ਵੀ, ਤੇ ਚਲੋ ਗਾਂ ਸਾਡੀ ਠੀਕ ਹੋ ਗਈ। ਹੁਣ ਕੱਲ੍ਹ ਸੂਈ ਸੀ ਇਹ ਗਾਂ। ਉਹਦਾ ਖੀਰ ਤਾਂ ਮੈਂ ਦੂਜੀਆਂ ਗਾਈਆਂ ਦੀ ਪਹਿਲੀਆਂ ਦੀ ਲੈ ਕੇ ਗਈ, ਤੋਕੜਾਂ ਹੋ ਗਈਆਂ ਸੀਗੀਆਂ ਹੁਣ। ਤੇ ਇਹਦੀ ਤਾਂ ਚੱਲ ਜੇ ਤਾਂ ਗਾਂ ਅਸੀਂ ਵੇਚ ਲਈ ਤਾਂ ਠੀਕ ਹੈ, ਜੇ ਨਾ ਵੇਚੀ ਤਾਂ ਫੇਰ ਇਹਦੀ ਖੀਰ ਗਾਂਹ ਲੈ ਕੇ ਜਾਵਾਂਗੇ ਬਾਅਦ 'ਚ। ਤਾਂ ਫੇਰ ਜਦੋਂ ਕਹੀ ਤਾਂ ਮੈਂ ਤੁਹਾਨੂੰ ਸਾਰਾ ਉੱਥੇ ਦਾ ਦਿਖਾ ਲੂੰਗੀ। ਬਹੁਤ ਵੱਡੀ ਜਗ੍ਹਾ ਬਣੀ ਆ ਉੱਥੇ ਬਾਬਾ ਸ਼ੇਖ ਫਤਿਹ ਦੀ। ਡਰੰਮਾਂ 'ਚ ਖੀਰ ਪਾਉਂਦੇ ਆ, ਫਿਰ ਉੱਥੇ ਪ੍ਰਸ਼ਾਦ ਜਿੱਦਾਂ ਭੋਗ ਲਵਾ ਕੇ ਬਾਅਦ 'ਚ ਫਿਰ ਡਰੰਮਾਂ 'ਚ ਪਾ ਦਿੰਦੇ ਆ। ਤਾਂ ਦਰਵੇਸ਼ ਬਹੁਤ ਆ ਉੱਥੇ, ਉਹਨਾਂ ਨੂੰ ਪਾਉਂਦੇ ਆ। ਉਹਨਾਂ ਦਾ ਵੱਖਰਾ ਥਾਂ ਇੱਕ ਪਾਸੇ ਵੱਡੀ ਜਿਹੀ ਇੱਦਾਂ ਖੁਰਲੀ ਬਣਾਈ ਆ, ਤਾਂ ਉਹ 'ਚ ਪਾਉਂਦੇ ਆ ਦਰਵੇਸ਼ਾਂ ਲਈ। ਤਾਂ ਫਿਰ 3 ਘੰਟੇ ਮੈਨੂੰ ਜਾਣ ਨੂੰ ਲੱਗੇ, 3 ਮੈਨੂੰ ਆਉਣ ਨੂੰ ਲੱਗੇ ਘੰਟੇ। ਤਾਂ ਘੰਟਾ ਡੇਢ ਕੁ ਹੋਇਆ ਮੈਨੂੰ ਆਈ ਨੂੰ। ਥੋੜ੍ਹਾ ਚਿਰ ਆ ਕੇ ਆਰਾਮ ਕੀਤਾ ਮੈਂ, ਤਾਂ ਮੈਂ ਕਿਹਾ ਚੱਲ ਹੁਣ ਕਰ ਲੈਂਦੀ ਕੰਮ ਧੰਦਾ ਕੋਈ ਦਾਲ ਸਬਜ਼ੀ ਦਾ। ਉੱਥੇ ਤਾਂ ਲੋਕੀ ਨਾ ਕਈ ਇੱਦਾਂ ਸੁੱਖ ਲੈਂਦੇ, ਮੇਰੇ ਇੰਨੇ ਪਸ਼ੂ ਹੋ ਜਾਣ ਮੈਂ ਚੜ੍ਹਾਊਂਗਾ ਵਿੱਚੋਂ। ਫਿਰ ਝੋਟੀਆਂ ਵੀ ਲੋਕੀ ਨਾ ਜਿੱਦਾਂ ਚੜ੍ਹਾਉਂਦੇ ਆ ਵਿੱਚ ਮੱਝਾਂ। ਤਾਂ ਫਿਰ ਜਿਹੜੇ ਪਸ਼ੂ ਵੇਚ ਲੈਂਦੇ ਆ ਤਾਂ ਉਹ ਉੱਦਾਂ ਪੈਸੇ ਚੜ੍ਹਾ ਆਉਂਦੇ ਆ ਉੱਥੇ ਫਿਰ ਵਿੱਚੋਂ ਜਿੰਨੇ ਕਹੇ ਹੁੰਦੇ ਆ ਉਹਨਾਂ ਨੇ ਵੀ ਮੇਰਾ ਇੰਨੇ ਦਾ ਪਸ਼ੂ ਵਿਕ ਜਾਵੇ, ਫਿਰ ਮੈਂ ਇੰਨੇ ਯਾਨੀ ਕਿ ਦੂਜਾ ਵਿੱਚੋਂ ਚੜ੍ਹਾਊਂਗਾ ਪੈਸੇ। ਬਹੁਤ ਸੰਗਤ ਆਉਂਦੀ ਆ। ਸਾਨੂੰ ਤਾਂ ਨਾ ਆਟੋ ਵਾਲਾ ਦੱਸਦਾ ਸੀ, ਕਹਿੰਦਾ ਇੱਧਰੋਂ ਯੂਪੀ ਵੱਲੋਂ ਤਾਂ ਦੂਜੇ ਇੱਧਰੋਂ ਰਾਜਸਥਾਨ ਵੱਲੋਂ ਸੰਗਤ ਬਹੁਤ ਆਉਂਦੀ ਆ। ਦੇਖ ਲਓ ਵੀ ਮਹਾਰਾਜ ਦੀ ਐਸੀ ਕਿਰਪਾ, ਦਿਨ ਉਹਨਾਂ ਨੂੰ 2 ਦਿਨ ਵੀ ਆਉਣ ਨੂੰ ਲੱਗ ਜਾਂਦੇ, ਖੀਰ ਖਰਾਬ ਨਹੀਂ ਹੁੰਦੀ ਉਹਨਾਂ ਦੀ। ਨਾ ਹੀ ਰਾਹ 'ਚ ਖੋਲ੍ਹ ਕੇ ਦੇਖਣੀ ਹੁੰਦੀ ਆ ਵੀ ਖਰਾਬ ਹੁੰਦੀ ਆ ਕਿ ਨਹੀਂ ਹੁੰਦੀ। ਉਹ ਤਾਂ ਉਹਨਾਂ ਦੀ ਕਿਰਪਾ ਆ, ਆਪਣੀ ਖੀਰ ਸਹੀ ਸਲਾਮਤ ਪਹੁੰਚਾ ਲੈਂਦੇ ਆ ਆਪਣੇ ਤੱਕ। ਚਲੋ ਜੀ, ਆਪਣੀ ਆਪਣੀ ਸ਼ਰਧਾ ਆ, ਕਈਆਂ ਨੂੰ ਨਹੀਂ ਵੀ ਪਸੰਦ, ਪਰ ਜਿਹੜੇ ਸ਼ੁਰੂ ਤੋਂ ਜਾਣ ਲੱਗ ਪੈਣ ਫਿਰ ਉਹਨਾਂ ਦੀ ਸ਼ਰਧਾ ਬਣ ਜਾਂਦੀ ਆ। ਸਾਡੇ ਪਿੰਡ ਦੇ ਕਈ ਜਾਂਦੇ ਆ ਲੋਕੀ ਉੱਥੇ। ਤਾਂ ਅੱਜ ਵੀ ਜਿਹੜੀ ਇੱਕ ਬੀਬੀ ਮੇਰੇ ਨਾਲ ਉੱਥੇ ਉਤਰੀ ਸੀ, ਉਹ ਆਈ ਸੀ ਹੁਸ਼ਿਆਰਪੁਰ ਨਸਰਾਲੇ ਤੋਂ। ਉਹਨੇ ਝੋਟੀ ਵੇਚੀ ਸੀ ਆਪਣੀ, ਤਾਂ ਉਹਦੇ ਵਿੱਚੋਂ ਪੈਸੇ ਚੜ੍ਹਾਉਣ ਆਈ ਸੀਗੀ ਉੱਥੇ। ਖੀਰ ਤਾਂ ਨਹੀਂ ਸੀ ਲੈ ਕੇ ਆਈ ਉਹ। ਉੱਥੇ ਪ੍ਰਸ਼ਾਦ ਚੜ੍ਹਾ ਕੇ ਫਿਰ ਬਾਅਦ 'ਚ ਥੋੜ੍ਹੀ ਜਿਹੀ ਖੀਰ ਰੱਖ ਲੈਂਦੇ ਆਪਣੇ ਖਾਣ ਨੂੰ। ਤਾਂ ਰਾਤੀਂ ਬਣਾ ਲਈ ਸੀ ਖੀਰ ਭੈਣ ਨੇ, ਫਿਰ ਸਵੇਰੇ ਤੜਕੇ ਜਾਣਾ ਕਰਕੇ ਨਾ, ਤਾਂ ਜਦੋਂ ਤਾਂ ਅਸੀਂ ਗਰਮੀਆਂ 'ਚ ਜਾਈਏ ਫਿਰ ਤਾਂ ਜਿੱਦਾਂ ਰਾਤ ਨੂੰ ਬਣਾ ਲਈ, ਸਵੇਰ ਨੂੰ ਬਣਾਈ ਦੀ ਆ, ਸਵੇਰੇ ਪਸ਼ੂ ਚੋ ਕੇ। ਜਦੋਂ ਸਿਆਲ 'ਚ ਜਾਈਏ ਤਾਂ ਫਿਰ ਰਾਤ ਨੂੰ ਬਣਾ ਲਈ ਦੀ ਆ। ਫਿਰ ਰਾਤੀਂ ਬਣਾ ਕੇ ਪਤੀਲੇ ਦੇ ਉੱਤੇ ਜਾਲੀ ਵਾਲਾ ਢੱਕਣ ਦੇ ਕੇ ਤਾਂ ਟਾਕੀ ਦੇ ਮੂਹਰੇ ਰੱਖ ਦਿੱਤੀ ਸੀ ਏਦਾਂ ਪਤੀਲਾ। ਸਵੇਰੇ ਫਿਰ ਮੈਂ ਤਿਆਰ ਹੋ ਕੇ ਤਾਂ ਬਾਅਦ 'ਚ ਪਾਈ ਕੈਨੀ 'ਚ। ਪਹਿਲੇ ਮੈਂ ਇੱਕ ਵਾਰੀ ਤਿਆਰ ਹੋਈ ਸੀਗੀ ਜਾਣ ਨੂੰ, ਤਾਂ ਉਦੋਂ ਜਦੋਂ ਜ਼ਿਆਦਾ ਹੜ੍ਹ ਆ ਗਏ ਸੀਗੇ, ਉਦੋਂ ਤਿਆਰ ਹੋਈ ਸੀ ਉਦੋਂ ਮੈਂ ਜਾਣ ਨੂੰ, ਤਾਂ ਫੇਰ ਰਹਿ ਗਈ ਮੈਂ। ਮੀਂਹ ਜ਼ਿਆਦਾ ਪੈਂਦੇ ਸੀ, ਫੇਰ ਹੜ੍ਹ ਆ ਗਏ, ਉਹ ਤੋਂ ਬਾਅਦ ਫਿਰ ਮੁੜ ਕੇ ਜਾ ਹੀ ਨਹੀਂ ਹੋਇਆ। ਹੁਣ ਭੈਣ ਕਹਿੰਦੀ ਵੀ ਗਾਈਆਂ ਤੋਕੜਾਂ ਹੋ ਗਈਆਂ ਆ, ਗਾਂਹ ਦੁੱਧ ਤੋਂ ਹਟ ਜਾਣਾ ਆ, ਵੀ ਇਹਨਾਂ ਦੋਹਾਂ ਦੀ ਚੜ੍ਹਾ ਆ ਤੂੰ ਪਹਿਲੇ, ਦੂਜੀ ਦੀ ਫੇਰ ਦੇਖ ਲਵਾਂਗੇ। ਲਓ ਜੀ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਮੈਂ ਅਦਰਕ ਲਸਣ ਤਾਂ ਦੂਜਾ ਕਰ ਲਿਆ ਆ, ਪਿਆਜ਼ ਛਿੱਲ ਲਏ ਆ, ਇਹਨਾਂ ਨੂੰ ਧੋ ਕੇ ਕੱਟਦੀ ਆ ਮੈਂ। ਤਾਂ ਆਹ ਇੱਧਰ ਪੂਤਨਾ ਤਾਂ ਧਨੀਆ ਆ, ਮੈਂ ਚਟਨੀ ਬਣਾਉਣੀ ਆ ਇਹਨਾਂ ਦੀ। ਤੇ ਚਟਨੀ ਅੱਜ ਬਣਾਉਣੀ ਮੈਂ ਕੂੰਡੇ 'ਚ। ਗੱਲਾਂ ਬਹੁਤ ਕਰ ਲਈਆਂ ਮੈਂ, ਦਾਲ ਵੀ ਦੇਖ ਲਵਾਂ ਪਹਿਲੇ ਮੈਂ, ਫਿਰ ਬਾਅਦ 'ਚ ਕਰਦੇ ਆ ਹੋਰ ਗੱਲਾਂ ਬਾਤਾਂ। ਨਾਲ ਮੈਂ ਚਟਨੀ ਕੁੱਟ ਲੈਂਦੀ, ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੀ ਆ ਹੋਰ। ਤੇ ਫੋਨ ਹੁਣ ਮੈਂ ਲਾ ਲਿਆ ਸੈਲਫੀ ਸਟਿੱਕ ਤੇ। ਤਾਂ ਉੱਦਾਂ ਵੀ ਇੱਥੇ ਖੜ੍ਹ ਕੇ ਮੈਨੂੰ ਵਧੀਆ ਲੱਗਦਾ ਦਾਲ ਸਬਜ਼ੀ ਕੱਟਣੀ ਆ। ਸਾਡੇ ਨਾ ਚੌਂਕੇ ਦੀ ਕੰਧ ਨਾਲੇ ਚੌੜੀ ਆ, ਨਾਲੇ ਉੱਚੀ ਆ। ਇੱਥੇ ਖੜ੍ਹ ਕੇ ਬਹੁਤ ਸੋਹਣੀ ਸਬਜ਼ੀ ਕੱਟ ਹੋ ਜਾਂਦੀ ਆ, ਕੋਈ ਵੀ ਚੀਜ਼ ਕੱਟਣੀ ਹੋਵੇ ਤਾਂ। ਮੋਰ ਆ ਗਿਆ ਦਾਣੇ ਖਾਣ, ਇਸ ਵੇਲੇ ਆਉਂਦਾ ਆ ਰੋਜ਼। ਚਲੋ ਜੀ, ਮੈਂ ਆਹ ਧੋ ਲਵਾਂ ਤਾਂ ਪੂਤਨਾ ਧਨੀਆ ਤਾਂ ਮੇਰਾ ਧੋਤਾ ਹੀ ਆ, ਆਹ ਪਿਆਜ਼ ਵੀ ਧੋ ਲਵਾਂ ਤਾਂ ਫਿਰ ਮੈਂ ਬਣਾਉਣੀ ਚਟਨੀ। ਲਓ ਜੀ, ਸਮਾਨ ਮੇਰਾ ਸਾਰਾ ਤਿਆਰ ਹੋ ਗਿਆ ਆ। ਆਹ ਪੂਤਨਾ ਆ, ਪੂਤਨਾ ਸਾਡਾ ਘਰ ਦਾ ਸੀ, ਛੋਟਾ ਛੋਟਾ ਨਿਕਲਿਆ, ਹੁਣ ਹੋ ਗਿਆ ਆ, ਜਿੱਦਾਂ ਧੁੱਪਾਂ ਲੱਗਣ ਲੱਗ ਪਈਆਂ ਨਾ, ਮਾੜਾ ਮਾੜਾ ਨਿਕਲਿਆ ਸੀ, ਇੱਥੇ ਤੋੜ ਲਿਆ। ਇਹ ਨਾ ਦੇਸੀ ਆ ਪੂਤਨਾ ਸਾਡਾ ਇਹ, ਇਹਦੀ ਸਮੈਲ ਬਹੁਤ ਹੈ, ਛੋਟੇ ਛੋਟੇ ਪੱਤਿਆਂ ਵਾਲਾ ਜਿਹੜਾ ਹੁੰਦਾ ਉਹ ਆ। ਚਲੋ ਮੈਂ ਨਾ ਕੂੰਡਾ ਚੱਕ ਲਵਾਂ ਪਹਿਲੇ ਚਟਨੀ ਕੁੱਟਣ ਨੂੰ। ਕੂੰਡੇ 'ਚ ਨਾ ਕੁੱਟੀ ਵਧੀਆ ਲੱਗਦੀ ਮੈਨੂੰ ਤਾਂ ਸਵਾਦ। ਇੱਕ ਦੋ ਵਾਰੀ ਮੈਂ ਨਾ ਮਿਕਸੀ 'ਚ ਬਣਾਈ ਆ, ਪਰ ਉਹ ਜ਼ਿਆਦਾ ਜਿੱਦਾਂ ਕੜਾਹ ਕੜਾਹ ਜਿਹਾ ਹੀ ਬਣ ਜਾਂਦਾ ਹੈ, ਉਹ ਸਵਾਦ ਨਹੀਂ ਲੱਗੀ ਨਾ ਘਰਦਿਆਂ ਨੂੰ ਨਾ ਮੈਨੂੰ ਆਪ ਨੂੰ। ਤਾਂ ਫਿਰ ਮੈਂ ਆਹ ਕੂੰਡਾ ਲਿਆ, ਇਹ 4 ਕੁ ਸਾਲ ਹੋ ਗਏ ਲਏ ਨੂੰ। ਤਾਂ ਪਹਿਲੇ ਆਹ ਡੰਡੇ ਦੇ ਨਾਲ ਮੈਂ ਅਨੰਦਪੁਰ ਸਾਹਿਬ ਤੋਂ ਦੂਜਾ ਕੂੰਡਾ ਲਿਆਈ ਸੀਗੀ, ਜਿੱਦਾਂ ਉਹ ਜਿਹੜਾ ਹੁੰਦਾ ਪੱਥਰ ਦਾ, ਉਹ ਡਿੱਗ ਕੇ ਟੁੱਟ ਗਿਆ, ਤਾਂ ਹੁਣ ਆਹ ਲਿਆਂਦਾ ਆ ਮਿੱਟੀ ਦਾ।
ਲਓ ਜੀ, ਮੈਂ ਜਿੱਦਾਂ ਜਿੱਦਾਂ ਸਮਾਨ ਪਾਉਣਾ ਨਾਲ ਨਾਲ ਤੁਹਾਨੂੰ ਦੱਸ ਦਿੰਨੀ ਆ। ਸਾਰਿਆਂ ਤੋਂ ਪਹਿਲੇ ਆ ਨਾ ਕੱਚੀ ਮੂੰਗਫਲੀ ਮੈਂ ਭੁੰਨੀ ਆ, ਥੋੜ੍ਹਾ ਜਿਹਾ ਤੇਲ ਪਾ ਕੇ ਨਾ, ਤਾਂ ਇਹਨੂੰ ਰੋਸਟ ਕਰ ਲਿਆ। ਵਿੱਚ ਨਾਲ 10-12 ਲਸਣ ਦੀਆਂ ਆ ਤੁਰੀਆਂ। ਇਹ ਕੱਚੀ ਮੂੰਗਫਲੀ ਨਾ ਅਸੀਂ ਜਿੱਦਾਂ ਲੈ ਕੇ ਰੱਖੀ ਦੀ ਹੈ, ਜਿੱਦਾਂ ਸਿਆਲ ਨੂੰ ਭੁੰਨੀ ਨਹੀਂ ਲਈ ਤੇ 5-6 ਕਿਲੋ ਅਸੀਂ ਕੱਚੀ ਲੈ ਲਈਦੀ ਆ, ਤਾਂ ਉਹ ਥੋੜ੍ਹੀ ਥੋੜ੍ਹੀ ਕਰਕੇ ਭੁੰਨੀ ਜਾਈਦੀ ਆ ਨਾਲ ਨਾਲ। ਇਹਦੀ ਚਟਨੀ ਸਵਾਦ ਬਹੁਤ ਲੱਗਦੀ, ਮਾੜੀ ਜਿਹੀ ਭੁੰਨ ਕੇ ਪਾਓ ਹਨਾ, ਬਹੁਤ ਸਵਾਦ ਬਣਦੀ ਚਟਨੀ। ਥੋੜ੍ਹਾ ਜਿਹਾ ਇੱਧਰ ਨੂੰ ਕਰ ਲੈਂਦੀ ਸਮਾਨ ਮੈਂ, ਬਾਕੀ ਸਮਾਨ ਤੁਹਾਨੂੰ ਦੱਸਦੀ ਕਿਹੜਾ ਕਿਹੜਾ ਮੈਂ ਪਾਉਣਾ ਹੈ। ਦਾਲ ਮੇਰੀ ਬਣ ਗਈ, ਬਸ ਤੜਕਾ ਹੀ ਲਾਉਣਾ ਆ ਉਹਨੂੰ ਹੁਣ। ਉਸ ਤੋਂ ਬਾਅਦ ਮੈਂ ਆਟਾ ਗੁੰਨ ਲੈਣਾ ਆ। ਫਿਰ ਖੜ੍ਹ ਕੇ ਕੰਮ ਵਧੀਆ ਹੋ ਜਾਂਦਾ ਆ ਮੇਰੇ ਕੋਲੋਂ ਤਾਂ। ਮੰਜੇ ਹੋ ਜਾਂਦੇ ਡੂੰਘੇ, ਬਹਿਣਾ ਉੱਠਣਾ ਹੀ ਔਖਾ ਲੱਗਦਾ ਉੱਤੋਂ ਫਿਰ। ਚਲੋ ਜੀ, ਮੈਂ ਚੰਗੀ ਤਰ੍ਹਾਂ ਇਹਨੂੰ ਪਹਿਲੇ ਬਰੀਕ ਕਰ ਲਵਾਂ, ਲਸਣ ਨੂੰ ਤਾਂ ਮੂੰਗਫਲੀ ਨੂੰ, ਫਿਰ ਬਾਕੀ ਹੋਰ ਸਮਾਨ ਜਿਹੜਾ ਪਾਉਣ ਵਾਲਾ ਪਾਉਂਦੀ ਆ। ਮੇਰੀ ਇੱਕ ਰਿਕੁਐਸਟ ਹੈ ਜੀ, ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਪਹਿਲੀ ਵਾਰੀ ਦੇਖਦੇ ਪਏ ਆ ਵੀਡੀਓ ਤਾਂ ਸਬਸਕ੍ਰਾਈਬ ਕਰ ਲਿਓ ਪਹਿਲੇ। ਜਿਨ੍ਹਾਂ ਨੇ ਹੁਣ ਤੱਕ ਵੀਰਾਂ ਭੈਣਾਂ ਨੇ ਜਿਨ੍ਹਾਂ ਨੇ ਵੀ ਸਬਸਕ੍ਰਾਈਬ ਕੀਤਾ ਹੈ ਚੈਨਲ ਨੂੰ, ਸੋਹਣੇ ਸੋਹਣੇ ਕਮੈਂਟ ਲਿਖਦੇ ਆ, ਲਾਈਕ ਕਰਦੇ ਆ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਮੈਨੂੰ ਵੀ ਹੌਸਲਾ ਮੇਰਾ ਵੀ ਵੱਧਦਾ ਹੈ ਹੋਰ ਗਾਂਹ ਵਧੀਆ ਵੀਡੀਓ ਬਣਾਉਣ ਦਾ। ਸਪੋਰਟ ਕਰਿਓ ਤੁਸੀਂ ਜੀ ਚੈਨਲ ਨੂੰ ਸਬਸਕ੍ਰਾਈਬ ਕਰਕੇ, ਤਾਂ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਪਸੰਦ ਕਰਦਾ ਹੈ ਕੂੰਡੇ ਦੀ ਚਟਨੀ ਨੂੰ। ਮਿਕਸੀ 'ਚ ਤਾਂ ਹਰ ਕੋਈ ਬਣਾ ਲੈਂਦਾ, ਹੁਣ ਦੱਸਾਂ ਜ਼ਮਾਨਾ ਹੀ ਕਾਹਲੀ ਦਾ ਆ, ਆਪਾਂ ਕਹੀਦਾ ਫਟਾਫਟ ਸਾਰਾ ਕੰਮ ਮੁੱਕ ਜਾਵੇ, ਪਰ ਜਿਹੜਾ ਸਵਾਦ ਇੱਦਾਂ ਕੁੱਟ ਕੇ ਆਉਣਾ ਆ ਉਹ ਮਿਕਸੀਆਂ 'ਚ ਨਹੀਂ ਆਉਂਦਾ। ਮੈਂ ਤਾਂ ਗਰਮੀਆਂ 'ਚ ਵੀ ਹੁਣ ਜਿੱਦਾਂ ਬਣਾਉਂਦੀ ਰਹਿੰਦੀ ਨਾ ਚਟਨੀ, ਪੂਤਨਾ ਸਾਡਾ ਬਹੁਤ ਹੋ ਜਾਣਾ ਆ ਗਾਂਹ, ਤਾਂ ਵੱਡਾ ਕੌਲਾ ਇੱਕ ਬਣਾ ਲੈਣਾ ਆ ਭਰ ਕੇ। ਮੂੰਗਫਲੀ ਜਿੰਨੀ ਕੁ ਖਾ ਹੋ ਗਈ ਖਾ ਲੈਣੀ ਆ, ਬਾਕੀ ਦਾਣੇ ਕੱਢ ਕੇ ਤਾਂ ਰੱਖ ਲੈਣੇ ਇੱਦਾਂ ਹੀ ਫਰਿੱਜ 'ਚ, ਜਿੰਨੀ ਕੁ ਲੋੜ ਹੋਣੀ ਉਨੇ ਕੁ ਪਾ ਲੈਣੇ। ਗਰਮੀਆਂ 'ਚ ਵੈਸੇ ਘੱਟ ਪਾਉਂਦੀ ਹੁੰਦੀ ਮੈਂ, ਸਿਆਲ 'ਚ ਜ਼ਿਆਦਾ ਪਾ ਲੈਂਦੀ ਹੁੰਦੀ, ਵਧੀਆ ਲੱਗਦੀ ਆ। ਗਰਮੀਆਂ 'ਚ ਤਾਂ ਫਿਰ ਥੋੜ੍ਹੀ ਜਿਹੀ ਸਵਾਦ ਲਈ ਮਾੜੇ ਜਿਹੇ ਪਾਉਂਦੀ ਹੁੰਦੀ, 15-20 ਕੁ ਦਾਣੇ। ਟਾਈਮ ਤਾਂ ਥੋੜ੍ਹਾ ਜਿਹਾ ਲੱਗ ਜਾਂਦਾ ਹੈ ਕੂੰਡੇ 'ਚ, ਪਰ ਬਣਦੀ ਸਵਾਦ ਆ। ਚਲੋ ਜੀ, ਇਹਨੂੰ ਮੈਂ ਕੁੱਟ ਲਵਾਂ ਪਹਿਲਾਂ, ਸਾਰੇ ਨੂੰ ਚੰਗੀ ਤਰ੍ਹਾਂ ਰਗੜ ਲਵਾਂ ਇੱਕ ਵਾਰੀ, ਤਾਂ ਫਿਰ ਪਾਉਂਦੀ ਹੋਰ ਸਮਾਨ ਇਹ 'ਚ।
ਲਓ ਜੀ, ਆਹ ਰਗੜ ਹੋ ਗਿਆ ਲਸਣ ਤਾਂ ਮੂੰਗਫਲੀ, ਦੇਖੋ ਬਰੀਕ ਹੋ ਗਿਆ। ਹੁਣ ਮੈਂ ਇਹ 'ਚ ਪਾ ਲੈਂਦੀ ਧਨੀਆ, ਆਹੋ ਪੂਤਨਾ। ਪਹਿਲੇ ਪੂਤਨਾ ਪਾ ਕੇ ਰਗੜ ਲੈਂਦੀ ਆ। ਇੱਧਰ ਮਾਲਵੇ ਵੱਲ ਤਾਂ ਨਾ ਉਹ ਦੂਜੀ ਬਣਾਉਂਦੇ ਆ ਚਿੱਬੜਾਂ ਦੀ ਚਟਣੀ। ਸਾਡੇ ਤਾਂ ਇੱਧਰ ਹੁਸ਼ਿਆਰਪੁਰ ਇਲਾਕੇ ਵੱਲ ਚਿੱਬੜ ਲੱਭਦੇ ਹੀ ਨਹੀਂ। ਕਈ ਭੈਣਾਂ ਨੂੰ ਬਣਾਉਂਦੀ ਦੇਖਦੀ ਹੁੰਦੀ YouTube ਤੇ, ਤਾਂ ਦੇਖ ਕੇ ਦਿਲ ਕਰਦਾ ਆ ਬਣਾਉਣ ਨੂੰ, ਪਰ ਸਾਡੇ ਇੱਧਰ ਚਿੱਬੜ ਹੀ ਨਹੀਂ ਮਿਲਦੇ। ਪਤਾ ਨਹੀਂ ਉੱਧਰ ਲੋਕੀ ਸਪੈਸ਼ਲ ਬੀਜਦੇ ਆ ਚਿੱਬੜ ਵੇਲਾਂ। ਸਾਡੇ ਉੱਧਰ ਜਿੱਦਾਂ ਪਹਿਲੇ ਅਸੀਂ ਮੂੰਗਫਲੀ ਘਰ ਦੀ ਬੀਜੀ ਸੀ ਨਾ, ਬੀਜੀ ਦੀ ਹੁੰਦੀ ਸੀ ਜਿੱਦਾਂ ਪੇਕੇ ਪਿੰਡ ਚੋਅ ਜਿਹਾ ਸੀਗਾ ਰੇਤਲਾ, ਉੱਥੇ ਬੀਜਦੇ ਹੁੰਦੇ ਸੀ ਤਾਂ ਉੱਥੇ ਵਿੱਚ ਵੇਲਾਂ ਹੋ ਜਾਂਦੀਆਂ ਹੁੰਦੀਆਂ ਸੀ। ਛੋਟੇ ਹੁੰਦੇ ਤਾਂ ਆਪਾਂ ਖਾਂਦੇ ਰਹੇ, ਪਰ ਚਟਨੀ ਦਾ ਨਹੀਂ ਸੀ ਕਦੀ ਪਤਾ ਵੀ ਇੱਦਾਂ ਚਟਨੀ ਵੀ ਬਣ ਜਾਂਦੀ ਆ। ਪਾ ਲੈਣੀ ਹੁਣ ਮੈਂ ਧਨੀਆ। ਧਨੀਆ ਥੋੜ੍ਹਾ ਪਾਉਣਾ ਆ, ਥੋੜ੍ਹਾ ਜਿਹਾ ਮੈਂ ਰੱਖ ਲੈਣਾ ਦਾਲ 'ਚ ਪਾਉਣ ਨੂੰ। ਤੇ ਪੂਤਨਾ ਧਨੀਆ ਜੇ ਜ਼ਿਆਦਾ ਪਾ ਲਈਏ ਫਿਰ ਜਿੱਦਾਂ ਮੂੰਗਫਲੀ ਦਾ ਬਹੁਤਾ ਸਵਾਦ ਨਹੀਂ ਆਉਂਦਾ ਫਿਰ ਵਿੱਚੋਂ। ਪੂਤਨਾ ਤਾਂ ਧਨੀਆ ਵੀ ਬਰੀਕ ਹੋ ਗਿਆ ਹੈ। ਦੇਖੋ ਕਿੰਨਾ ਸੋਹਣਾ ਰੰਗ ਹੋ ਗਿਆ ਹੁਣ ਇਹ ਚਟਨੀ ਦਾ। ਪਾ ਲੈਂਦੀ ਹੁਣ ਮੈਂ ਪਿਆਜ਼। ਆਪਣੀ ਮਰਜ਼ੀ ਆ, ਜਿੰਨਾ ਤੁਸੀਂ ਸਮਾਨ ਪਾਉਣਾ ਪਾ ਲਿਓ। ਮੈਂ ਤਾਂ ਜਿੱਦਾਂ 2-3 ਦਿਨ ਲੰਘ ਜਾਣੇ ਇੰਨੀ ਕੁ ਬਣਾਉਂਦੀ ਆ। ਅੱਧੀ ਕੁ ਕੌਲੀ ਜਿੱਦਾਂ ਮੂੰਗਫਲੀ ਦੇ ਨਾਲ ਬਣ ਜਾਂਦੀ ਆ 3-4 ਦਿਨਾਂ ਜੋਗੀ। ਤੁਸੀਂ ਦੱਸਿਓ ਜੀ, ਤੁਸੀਂ ਕਿੱਦਾਂ ਬਣਾਉਂਦੇ ਆ ਚਟਨੀ? ਕਈ ਤਾਂ ਜਿੱਦਾਂ ਚਟਨੀ ਬਣਾ ਕੇ ਬਾਅਦ 'ਚ ਤੜਕਾ ਲਾਉਂਦੇ ਆ ਉਹਨੂੰ, ਪਰ ਮੈਂ ਨਹੀਂ ਕਦੀ ਲਾਇਆ। ਤਾਂ ਕਈ ਪਹਿਲੇ ਜਿੱਦਾਂ ਲਸਣ ਪਿਆਜ਼ ਨੂੰ ਅੱਗ ਤੇ ਭੁੰਨ ਕੇ ਫੇਰ ਬਣਾਉਂਦੇ ਆ। ਆਪਣਾ ਆਪਣਾ ਤਰੀਕਾ ਆ, ਜਿੱਦਾਂ ਬੰਦਾ ਸ਼ੁਰੂ ਤੋਂ ਗਿੱਝ ਜਾਵੇ ਹੈ ਨਾ, ਉੱਦਾਂ ਹੀ ਬਣਾਉਣ ਲੱਗ ਪੈਂਦਾ ਆ ਫਿਰ। ਮੈਨੂੰ ਸ਼ੁਰੂ ਤੋਂ ਇੱਦਾਂ ਪਸੰਦ ਆ। ਮੂੰਗਫਲੀ ਹੁਣ ਥੋੜ੍ਹਾ ਚਿਰ ਹੋਇਆ ਮੈਂ ਪਾਉਣ ਲੱਗੀ ਨੂੰ, ਪਹਿਲੇ ਨਹੀਂ ਸੀ ਮੈਂ ਕਦੀ ਪਾਈ ਉੱਦਾਂ। ਹਾਂ, ਖਾਧੀ ਮੈਂ ਕਿਸੇ ਦੇ, ਮੈਨੂੰ ਸਵਾਦ ਲੱਗੀ, ਤਾਂ ਮੈਂ ਕਿਹਾ ਚੱਲ ਅਸੀਂ ਵੀ ਇੱਦਾਂ ਬਣਾਓ। ਹੁਣ 2-3 ਸਾਲ ਹੋ ਗਏ ਇੱਦਾਂ ਬਣਾਉਂਦੀ ਨੂੰ, ਤਾਂ ਇਹੀ ਹੁਣ ਵਧੀਆ ਲੱਗਦੀ ਆ।
ਚਲੋ ਜੀ, ਇਹ ਵੀ ਮੈਂ ਚੰਗੀ ਤਰ੍ਹਾਂ ਬਰੀਕ ਕਰ ਲਵਾਂ, ਫੇਰ ਪਾ ਲੈਂਦੀ ਹੋਰ ਕੋਈ ਮਸਾਲੇ ਜਿਹੜੇ ਪਾਉਣੇ ਆ ਵਿੱਚ। ਲਓ ਜੀ, ਪਿਆਜ਼ ਵੀ ਹੋ ਗਿਆ ਬਰੀਕ ਚੰਗੀ ਤਰ੍ਹਾਂ। ਹੁਣ ਮੈਂ ਜਿਹੜਾ ਇਹ 'ਚ ਕੁਛ ਪਾਉਣਾ ਉਹ ਪਾ ਲੈਂਦੀ ਆ। ਪਾਉਣਾ ਤਾਂ ਬਹੁਤਾ ਕੁਛ ਨਹੀਂ ਆ, ਥੋੜ੍ਹਾ ਜਿਹਾ ਕਾਲਾ ਲੂਣ ਆ, ਥੋੜ੍ਹਾ ਜਿਹਾ ਸਾਦਾ ਲੂਣ ਆ, 10-12 ਕੁ ਕਾਲੀਆਂ ਮਿਰਚਾਂ ਆ। ਮੈਂ ਲਾਲ ਮਿਰਚਾਂ ਨਹੀਂ ਪਾਉਣੀਆਂ ਵਿੱਚ ਇਹਦੇ। ਲਾਲ ਮਿਰਚ ਨਾਲ ਜ਼ਿਆਦਾ ਹੀ ਕੌੜੀ ਜਿਹੀ ਹੋ ਜਾਂਦੀ, ਤਾਂ ਕਾਲੀਆਂ ਮਿਰਚਾਂ ਦਾ ਸਵਾਦ ਬਹੁਤ ਸੋਹਣਾ ਹੁੰਦਾ ਹੈ ਵਿੱਚ। ਖਟਿਆਈ ਲਈ ਥੋੜ੍ਹਾ ਜਿਹਾ ਤੁਸੀਂ ਇੱਦਾਂ ਕਈ ਤਾਂ ਦਹੀਂ ਵੀ ਪਾ ਲੈਂਦੇ ਆ, ਪਰ ਮੈਂ ਜਾਂ ਇਮਲੀ ਪਾਉਂਦੀ ਹੁੰਦੀ ਜਾਂ ਨਿੰਬੂ ਪਾਉਂਦੀ ਆ। ਹੁਣ ਇਮਲੀ ਤਾਂ ਹੈ ਨਹੀਂ ਮੇਰੇ ਤੋਂ, ਨਿੰਬੂ ਪਾ ਲੈਣਾ ਆ। ਨਿੰਬੂ ਵੀ ਅੱਜ ਕੱਲ੍ਹ ਲੱਗਦੇ ਆ, ਜਦੋਂ ਗਰਮੀਆਂ 'ਚ ਸਕੰਜਵੀ ਪੀਣੀ ਉਦੋਂ ਨਿੰਬੂ ਵੀ ਨਹੀਂ ਲੱਗਦੇ ਹੁੰਦੇ। ਹੁਣ ਤਾਂ ਬੂਟਾ ਭਰਿਆ ਪਿਆ ਆ ਨਿੰਬੂਆਂ ਦਾ। ਦੋ ਵਾਰੀ ਅਚਾਰ ਵੀ ਪਾ ਲਿਆ ਆ। ਬੜੀ ਭੈਣ ਜੀ ਕੇ ਆ ਜਿੱਦਾਂ, ਉਹਨੇ ਵੀ ਅਚਾਰ ਪਾ ਲਿਆ, ਅਸੀਂ ਵੀ ਪਾ ਲਿਆ। ਤਾਂ ਉੱਥੇ ਮੇਰੇ ਪੇਕਾ ਪਿੰਡ ਵੀ ਦੋ ਬੂਟੇ ਆ, ਉੱਥੇ ਵੀ ਉਹਨੇ ਵੀ ਦੋ ਵਾਰੀ ਪਾ ਲਿਆ ਅਚਾਰ, ਹਜੇ ਵੀ ਕਿੰਨੇ ਲੱਗੇ ਆ। ਰਿਸ਼ਤੇਦਾਰਾਂ ਨੂੰ ਵੀ ਦਿੱਤੇ ਵਿੱਚੋਂ ਤੋੜ ਕੇ। ਇਹ ਵੀ ਜਦੋਂ ਹਨਾ ਸਕੰਜਵੀ ਨੂੰ ਜੀ ਕਰਨਾ ਉਦੋਂ ਨਹੀਂ ਲੱਭਣੇ ਫਿਰ, ਮਹਿੰਗੇ 200 ਨੂੰ ਕਿੱਲੋ, 250 ਨੂੰ ਕਿੱਲੋ। ਲਓ ਜੀ, ਚਟਨੀ ਸਾਡੀ ਤਿਆਰ ਹੋ ਗਈ ਹੈ। ਦੇਖੋ ਰੰਗ ਚਟਨੀ ਦਾ ਕਿੰਨਾ ਸੋਹਣਾ ਬਣਿਆ। ਚਟਨੀ ਮੇਰੀ ਬਣ ਗਈ ਆ। ਹੁਣ ਲਾ ਲੈਣੀ ਦਾਲ ਨੂੰ ਤੜਕਾ। ਦਾਲ ਦੇ ਨਾਲ ਜਿੱਦਾਂ ਤਰੀ ਵਾਲੀ ਸਬਜ਼ੀ ਨਾਲ ਬਹੁਤ ਸਵਾਦ ਲੱਗਦੀ ਆ, ਜਦੋਂ ਆਪਾਂ ਕੋਈ ਤਰੀ ਵਾਲੀ ਬਣਾਉਂਦੇ ਆ ਜਾਂ ਦਾਲ ਬਣਾਉਂਦੇ ਆ ਕੋਈ, ਉਹਦੇ ਨਾਲ। ਥੋੜ੍ਹਾ ਜਿਹਾ ਮੈਂ ਚਾਟ ਮਸਾਲਾ ਪਾਉਣਾ ਆ ਵਿੱਚ ਇਹਦੇ, ਚਟਪਟੀ ਜਿਹੀ ਹੋ ਜੂਗੀ ਥੋੜ੍ਹੀ। ਬਸ ਅੱਧਾ ਕੁ ਚਮਚਾ ਪਾਉਣਾ ਆ। ਲਓ ਜੀ, ਚਟਨੀ ਹੋ ਗਈ ਤਿਆਰ। ਐਦਾਂ ਦਾ ਮਸਾਲਾ ਜਿੱਦਾਂ ਬਣਾ ਕੇ ਇਹ ਤਾਂ ਪਰੌਂਠੇ ਬਹੁਤ ਸਵਾਦ ਬਣਦੇ ਆ, ਪਰੌਂਠਿਆਂ 'ਚ ਭਰ ਭਰ ਕੇ ਬਣਾਓ ਤਾਂ।
ਲਓ ਜੀ, ਮੈਂ ਨਾ ਕੌਲਾ ਲਿਆ ਕੇ ਇਹਨੂੰ ਕੱਢ ਲਵਾਂ ਵਿੱਚੋਂ। ਤੇ ਲਓ ਜੀ, ਚਟਣੀ ਕੁੱਟ ਹੋ ਗਈ ਆ। ਇੱਧਰ ਮੇਰੀ ਦਾਲ ਵੀ ਬਣੀ ਪਈ ਆ। ਹੁਣ ਲਾ ਲੈਂਦੀ ਹਾਂ ਇਹਨੂੰ ਤੜਕਾ। ਤੇ ਰੱਖ ਦਿੱਤਾ ਆ। ਤਾਂ ਚਟਣੀ ਦੇਖੋ ਕਿੰਨੀ ਸੋਹਣੀ ਬਣੀ ਆ। ਮਸਰਾਂ ਦੀ ਦਾਲ ਨਾਲ ਤਾਂ ਬਹੁਤ ਸਵਾਦ ਲੱਗਦੀ ਜ਼ਿਆਦਾ। 3 ਦਿਨ ਖਾਣੀ ਆ ਹੁਣ ਇਹ ਅਸੀਂ, ਥੋੜ੍ਹੀ ਥੋੜ੍ਹੀ ਲੈ ਕੇ। ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ। ਦੇਖਣ ਨੂੰ ਇੰਨੀ ਸੋਹਣੀ ਲੱਗਦੀ, ਖਾਣ ਨੂੰ ਵੀ ਬਹੁਤ ਸਵਾਦ ਹੁੰਦੀ ਇਹ। ਚਲੋ ਜੀ, ਮੈਂ ਇੱਧਰ ਲਾ ਲਵਾਂ ਹੁਣ ਦਾਲ ਨੂੰ ਤੜਕਾ, ਤਾਂ ਵੀਡੀਓ the and ਮੈਂ ਹੁਣ ਇੱਥੇ ਹੀ ਕਰਦੀ ਆ। ਮਿਲਦੇ ਆ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।